ਪਿਛਲੇ ਦਿਨੀਂ ਸ਼੍ਰੋਮਣੀ ਕਮੇਟੀ ਵੱਲੋਂ ਨਵਾਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਹੈੱਡ ਗ੍ਰੰਥੀ ਭਾਈ ਰਘਬੀਰ ਸਿੰਘ ਵੱਲੋਂ ਕਿਹਾ ਗਿਆ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿਨ੍ਹਾਂ ਵੀ ਮਹਾਂਪੁਰਸ਼ਾਂ ਦੀ ਬਾਣੀ ਸ਼ਾਮਲ ਹੈ, ਉਹਨਾਂ ਨੂੰ ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਉਚਾਰਿਆ ਗਿਆ ਹੈ, ਚਾਹੇ ਭਗਤ ਸਾਹਿਬਾਨ ਜਾਂ ਭੱਟ ਸਾਹਿਬਾਨ ਕਿਹਾ ਗਿਆ ਹੈ, ਸਾਰਿਆਂ ਨੂੰ ਗੁਰੂ ਘਰਾਂ ਵਿੱਚ ਕਥਾ ਵਿਚਾਰ ਕਰਨ ਵਾਲੇ ਵਿਦਵਾਨ ਉਵੇਂ ਹੀ ਉਚਾਰਨ। ਸ਼੍ਰੋਮਣੀ ਕਮੇਟੀ ਦੇ ਇਸ ਫੈਸਲੇ ਖਿਲਾਫ ਜਲੰਧਰ ਵਿਖੇ ਸਮੂਹ ਰਵਿਦਾਸੀਆ ਜਥੇਬੰਦੀਆਂ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਕਿਹਾ ਗਿਆ ਕਿ ਉਹਨਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਕਹਿ ਕੇ ਹੀ ਸੰਬੋਧਨ ਕੀਤਾ ਜਾਵੇਗਾ, ਨਾ ਕਿ ਭਗਤ।
ਸੋ ਪਿਛਲੇ ਦਿਨੀ ਤੇਰਾਂ ਮਈ ਦੋ ਹਜ਼ਾਰ ਚੌਵੀ ਨੂੰ ਇੱਕ ਅਕਾਲ ਤਖਤ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਲੈਟਰ ਜਾਰੀ ਕੀਤੀ ਗਈ ਸਮੁੱਚੇ ਵਰਲਡ ਦੇ ਗ੍ਰੰਥੀਆਂ ਨੂੰ, ਸਮੁੱਚੇ ਵਰਲਡ ਦੇ ਕੀਰਤਨੀਆਂ ਨੂੰ, ਸਮੁੱਚੇ ਵਰਲਡ ਦੇ ਕਥਾਵਾਚਕਾਂ ਨੂੰ ਕਿ ਜਿੱਥੇ ਵੀ ਕਿਤੇ ਉਹ ਕੀਰਤਨ ਕਰਦੇ ਆ ਜਾਂ ਕਥਾ ਕਰਦੇ ਆ ਜਾਂ ਗੁਰਬਾਣੀ ਦਾ ਜਾਪ ਕਰਦੇ ਆ, ਕਿ ਜਾਪ ਕਰਦਿਆਂ ਹਮੇਸ਼ਾ ਹੀ ਜਿਨ੍ਹਾਂ ਸਤਿਗੁਰਾਂ ਨੂੰ ਬਾਣੀ ਦੇ ਅੰਦਰ ਭਗਤ ਕਹਿ ਕੇ ਸੰਬੋਧਨ ਕੀਤਾ ਗਿਆ, ਉਹਨਾਂ ਨੂੰ ਭਗਤ ਕਹਿ ਕੇ ਹੀ ਸੰਬੋਧਨ ਕੀਤਾ ਜਾਵੇ, ਬਾਬਾ ਵੀ ਨਾ ਕਿਹਾ ਜਾਵੇ। ਸੋ ਇਹ ਬਹੁਤ ਹੀ ਮਾੜੀ ਮਾਨਸਿਕਤਾ, ਸੌੜੀ ਸੋਚ ਹੈ, ਜਾਤ ਪਾਤ ਵਾਲੀ ਗੱਲ ਹੈ। ਸੋ ਅਸੀਂ ਇਸ ਦੀ ਸਮੁੱਚੇ ਰਵਿਦਾਸੀਆ ਸਮਾਜ ਵੱਲੋਂ ਸਤਿਗੁਰੂ ਰਵਿਦਾਸ ਨਾਮ ਲੇਵਾ ਜਿੰਨੇ ਵੀ ਮਹਾਂਪੁਰਸ਼ ਨੇ, ਉਹਨਾਂ ਸਾਰਿਆਂ ਦੀ ਨਾਮ ਲੇਵਾ ਸੰਗਤਾਂ ਵੱਲੋਂ ਵਿਰੋਧ ਪ੍ਰਗਟ ਕਰਦੇ ਹਾਂ, ਰੋਸ ਪ੍ਰਗਟ ਕਰਦੇ ਹਾਂ ਕਿ ਇਹੋ ਜਿਹੀ ਸੋਚ ਰੱਖਣ ਵਾਲੇ ਲੋਕ ਹਮੇਸ਼ਾ ਹੀ ਦੇਸ਼ ਦੇ ਅੰਦਰ ਜਾਤ ਪਾਤ ਨੂੰ ਬੜਾਵਾ ਦਿੰਦੇ ਆ ਔਰ ਵੰਡਣ ਦੀ ਕੋਸ਼ਿਸ਼ ਕਰਦੇ ਆ। ਇਹ ਗੁਰੂਆਂ ਦੀ, ਰਹਿਬਰਾਂ ਦੀ ਸੋਚ ਨਹੀਂ ਸੀ, ਕਿਉਂਕਿ ਬਾਣੀ ਵਿੱਚ ਲਿਖਿਆ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੇ ਉਹ ਗੁਰੂਆਂ ਦੀ ਦੇਹ ਹੈ ਤਾਂ ਫਿਰ ਜਿੰਨੇ ਵੀ ਮਹਾਂਪੁਰਸ਼ਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਾਰੇ ਹੀ ਗੁਰੂ ਨੇ, ਸੋ ਸਾਰੇ ਹੀ ਪੂਜਣਯੋਗ ਨੇ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਹੀ ਗੁਰੂ ਹੈ। ਸੋ ਜਿੰਨੇ ਨੇ ਸਾਰੇ ਗੁਰੂ ਹੈ। ਸੋ ਅਸੀਂ ਇਸ ਕਰਕੇ ਕਦੀ ਵੀ ਸਹਿਣ ਨਹੀਂ ਕਰਾਂਗੇ ਕਿ ਸਟੇਜਾਂ ਦੇ ਉੱਤੇ ਆ ਕੇ ਕੋਈ ਵੀ ਭਗਤ ਕਵੇ ਜਾਂ ਕੋਈ ਬਾਬਾ ਕਵੇ, ਆਪਾਂ ਨਹੀਂ ਸਹਿਣ ਕਰਾਂਗੇ। ਸੋ ਸਾਰੇ ਹੀ ਕਥਾਵਾਚਕਾਂ ਨੂੰ, ਸਾਰੇ ਹੀ ਗ੍ਰੰਥੀ ਸਿੰਘਾਂ ਨੂੰ ਔਰ ਸਾਰੇ ਹੀ ਕੀਰਤਨ ਵਾਲਿਆਂ ਨੂੰ ਅਸੀਂ ਸਮੁੱਚੇ ਰਵਿਦਾਸੀਆ ਸਮਾਜ ਵੱਲੋਂ ਇਹ ਬੇਨਤੀ ਵੀ ਕਰਦੇ ਹਾਂ, ਤਾੜਨਾ ਵੀ ਕਰਦੇ ਹਾਂ ਕਿ ਕਦੀ ਵੀ ਕਿਸੇ ਵੀ ਮੰਚ ਦੇ ਉੱਤੇ ਭਗਤ ਕਹਿਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤਾਂ ਰਵਿਦਾਸੀਆ ਸਮਾਜ ਸਹਿਣ ਨਹੀਂ ਕਰੇਗਾ। ਸੋ ਇਹੀ ਸਮੁੱਚੇ ਸਮਾਜ ਨੂੰ ਵੀ ਬੇਨਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਆਪਣੇ ਰਹਿਬਰ ਦਾ ਸਤਿਕਾਰ ਕਰੀਏ ਔਰ ਰਹਿਬਰਾਂ ਦਾ ਸਤਿਕਾਰ ਬਹਾਲ ਕਰਾਉਣ ਦੇ ਲਈ ਵੀ ਸੰਘਰਸ਼ ਕਰੀਏ। ਔਰ ਸਮੁੱਚੇ ਸਮਾਜ ਨੂੰ ਮੈਂ ਬੇਨਤੀ ਕਰਕੇ ਸਾਡਾ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ ਔਰ ਰਵਿਦਾਸ ਮਹਾਰਾਜ ਜੀ ਦਾ ਅਸੀਂ ਪੂਰਾ ਸਤਿਕਾਰ ਕਰਦੇ ਹਾਂ, ਕਰਾਉਣਾ ਸਤਿਕਾਰ। ਔਰ ਅਕਾਲ ਤਖਤ ਨੂੰ ਮੈਂ ਬੇਨਤੀ ਕਰਦਾ ਕਿ ਅਕਾਲ ਤਖਤ ਤੋਂ ਅੱਜ ਤੱਕ ਜਿੰਨੇ ਵੀ ਹੁਕਮਨਾਮੇ ਜਾਰੀ ਹੋਏ ਨੇ, ਉਹਨਾਂ ਹੁਕਮਨਾਮਿਆਂ ਨੂੰ ਲਾਗੂ ਕਰੋ। ਜੇ ਇਹ ਹੁਕਮਨਾਮਾ ਜਾਰੀ ਕੀਤਾ ਤਾਂ ਇਸ ਨੂੰ ਵੀ ਲਾਗੂ ਕਰੋ, ਜਿੱਥੇ ਤੁਸੀਂ ਲਾਗੂ ਕਰਨਾ ਚਾਹੁੰਦੇ ਹੋ ਉੱਥੇ ਲਾਗੂ ਕਰੋ। ਲੇਕਿਨ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਮੰਨਦੇ ਹਾਂ ਔਰ ਸਤਿਗੁਰੂ ਹੀ ਮੰਨਦੇ ਰਹਾਂਗੇ ਔਰ ਸਤਿਗੁਰੂ ਹੀ ਕਹਾਉਣ ਵਿੱਚ ਵਿਸ਼ਵਾਸ ਰੱਖਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਇਸ ਸੰਸਾਰ ਵਿੱਚ ਆਏ ਔਰ ਉਸ ਸਮੇਂ ਆਏ ਜਦੋਂ ਜਾਤ ਪਾਤ ਦਾ ਬਹੁਤ ਵੱਡਾ ਬੋਲਬਾਲਾ ਸੀ।
ਕਾਂਸ਼ੀ ਬਨਾਰਸ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਔਰ ਜਿਸ ਵੇਲੇ ਜਨਮ ਹੋਇਆ, ਤੁਸੀਂ ਗੁਰੂ ਪਿਆਰੀ ਸਾਧ ਸੰਗਤ, ਅੱਜ ਤੋਂ ਛੇ ਸੌ ਸਾਲ ਪਹਿਲਾਂ ਕਿਹੋ ਜਿਹਾ ਸਮਾਂ ਹੋਵੇਗਾ ਜਦੋਂ ਉਹਨਾਂ ਦਾ ਜਨਮ ਹੋਇਆ ਤੇ ਉਹਨਾਂ ਨੂੰ ਉਸ ਸ਼ਹਿਰ ਦੇ ਵਿੱਚ ਜਾਤ ਪਾਤ ਦੇ ਨਾਲ ਜੋ ਉਸ ਵੇਲੇ ਦੇ ਉੱਥੇ ਮਨੁਵਾਦੀ ਲੋਕ ਸੀ, ਉਹਨਾਂ ਦੇ ਨਾਲ ਆਪਣੀ ਬਾਣੀ ਦੇ ਆਧਾਰ ਤੇ ਉਹਨਾਂ ਨੇ ਗੱਲ ਕੀਤੀ ਔਰ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੇਵਕ ਬਣੇ ਹਨ। ਔਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰ ਲਈਏ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਣੇ ਦੀ ਗੱਲ ਕਰ ਲਈਏ ਆਪਾਂ, ਚੌਦਾਂ ਸੌ ਤੇਤੀ ਸੰਨ ਦੇ ਵਿੱਚ ਈਸਵੀ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਤੇਰਾਂ ਸੌ ਸੱਤਰ ਲਾ ਲਓ ਈਸਵੀ ਲਾ ਲਓ, ਚੌਦਾਂ ਸੌ ਤੇਤੀ ਸੰਨ ਲਾ ਲਓ, ਉਦੋਂ ਜਨਮ ਹੋਇਆ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਢੇ ਤਿੰਨ ਸੌ ਸਾਲ ਹੀ ਨਹੀਂ, ਹੁਣ ਥੋੜ੍ਹੇ ਦੇਰ ਹੋਈ ਪਹਿਲਾਂ ਹੀ, ਮੇਰੇ ਖਿਆਲ ਘੱਟੋ ਘੱਟ ਪੰਦਰਾਂ ਕੁ ਸਾਲ ਹੋਏ ਮਨਾਏ ਨੂੰ ਇਹਨਾਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਕੀ ਪੁੱਛ ਕੇ ਲਿਖਿਆ ਸੀ ਵੀ ਭਾਈ ਆਪਾਂ ਤੁਹਾਡੀ ਬਾਣੀ ਦਰਜ ਕਰਨ ਲੱਗੇ, ਤੁਹਾਨੂੰ ਗੁਰੂ ਲਿਖੀਏ ਜਾਂ ਭਗਤ ਲਿਖੀਏ? ਕਿਉਂਕਿ ਜੇ ਅੱਜ ਆਪਣੇ ਕੋਲ ਪੇ-, ਪੇਜ ਹੈ ਇੱਥੇ, ਇਹ ਇਹ ਪਰ ਤੁਹਾਨੂੰ ਦੇ ਦਿੱਤਾ, ਅਸੀਂ ਚਲੇ ਜਾਂਦੇ ਇੱਥੋਂ, ਇਹਦੇ ਤੋਂ ਬਾਅਦ ਤੁਸੀਂ ਆਪਣੀ ਰਿਪੋਰਟ ਤੇ ਕੀ ਲਿਖਦੇ ਕੀ ਨਹੀਂ ਲਿਖਦੇ ਤਾਂ ਤੁਹਾਡੇ ਤੇ ਨਿਰਭਰ ਕਰਦਾ। ਔਰ ਜੇ ਮੈਂ ਮੌਜੂਦ ਹੋਇਆ ਇੱਥੇ ਤੇ ਤੁਹਾਡੇ ਕੋਲੋਂ ਸਹੀ ਕਰਾਉਂਗਾ ਵੀ ਭਾਈ ਤੁਸੀਂ ਆਹ ਗਲਤ ਲਿਖਿਆ, ਔਰ ਬਕਾਇਦਾ ਉਸ ਚੀਜ਼ ਦੀ ਮਾਫੀ ਵੀ ਮੰਗਣੀ ਪੈ ਜਾਂਦੀ ਜਿਸ ਬੰਦੇ ਨੇ ਲਿਖਿਆ ਹੋਵੇ। ਪਰ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਦੁਨੀਆ ਤੇ ਅੱਜ ਸਾਡੇ ਵੱਲੋਂ ਵਿੱਚ ਭਾਵੇਂ ਸਰੀਰ ਪੱਖੋਂ ਨਹੀਂ, ਪਰ ਅੱਜ ਵੀ ਸਾਡੇ ਵਿੱਚ ਉਹ ਆਪਣੀ ਬਾਣੀ ਦੇ ਰਾਹੀਂ ਮੌਜੂਦ ਹਨ। ਜਦ ਉਹਨਾਂ ਨੂੰ ਜ਼ਿਆਦਾ ਪੁੱਛ ਕੇ ਲਿਖਿਆ ਹੋਵੇ ਵੀ ਤੁਸੀਂ ਤੁਹਾਨੂੰ ਗੁਰੂ ਲਿਖੀਏ ਕਿ ਭਗਤ ਲਿਖੀਏ, ਜਾਂ ਤਾਂ ਪੁੱਛ ਕੇ ਲਿਖਿਆ ਹੋਵੇ, ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਹਾਮੀ ਭਰੀ ਹੋਵੇ ਵੀ ਹਾਂ ਵੀ ਭਾਈ ਮੈਨੂੰ ਭਗਤ ਲਿਖ ਦਿਓ, ਫੇਰ ਤਾਂ ਆਪਾਂ ਗੱਲ ਮੰਨ ਲੈਂਦੇ ਹਾਂ। ਪਰ ਉਹ ਮੌਜੂਦ ਹੀ ਨਹੀਂ ਸੀ ਉਸ ਵੇਲੇ, ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਸਾਡਾ ਸਮਾਜ ਉਸ ਵੇਲੇ ਇੰਨਾ ਪੜ੍ਹਿਆ ਲਿਖਿਆ ਨਹੀਂ ਸੀ, ਅੱਜ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਦੱਸ ਦਿੱਤਾ। ਹੁਣ ਇੱਕ ਉਦਾਹਰਨ ਦੇ ਤੌਰ ਤੇ ਇਹਨੂੰ ਆਪਾਂ ਗੱਲ ਲੈ ਲਈਏ, ਇੱਕ ਕਹਿਣ ਦੇ ਵਿੱਚ ਹੀ ਆ, ਕਿਉਂਕਿ ਜੇ ਆਪਾਂ ਗੱਲ ਕਰ ਲਈਏ ਦੂਸਰੇ ਪਾਸੇ ਵੀ ਹੋ ਜਾਂਦੀ ਆ। ਰਮਾਇਣ ਸਾਰਿਆਂ ਨੇ ਦੇਖੀ ਆ, ਦੇਖੀ ਕਿ ਨਹੀਂ ਆਪਾਂ ਸਾਰਿਆਂ ਨੇ? ਜਿਸ ਵੇਲੇ ਲਕਸ਼ਮਣ ਜੀ ਮੂਰਛਿਤ ਹੋਏ, ਉਹਨਾਂ ਨੂੰ ਸੰਜੀਵਨੀ ਬੂਟੀ ਲੈਣ ਭੇਜਿਆ ਕਿ ਜਾ ਭਾਈ ਆ ਫਲਾਨੀ ਪਹਾੜੀ ਤੇ ਆ ਸੰਜੀਵਨੀ ਬੂਟੀਆਂ ਤੋਂ ਲੈ ਕੇ ਆਉਣੀ ਆ। ਹਨੂਮਾਨ ਜੀ ਜਾਂਦੇ ਉੱਥੇ, ਉੱਥੇ ਦੇਖਦੇ ਕਿ ਸਾਰੀਆਂ ਬੂਟੀਆਂ ਜਿਹੜੀਆਂ ਬਹੁਤ ਚਮਕ ਰਹੀਆਂ ਸੀ, ਕਿਉਂਕਿ ਜਿਹੜੀ ਗੁਰੂਆਂ ਦੀ ਬਾਣੀ ਆ ਨਾ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਚਾਹੇ ਅੰਮ੍ਰਿਤ ਬਾਣੀ ਆ, ਜਾਂ ਹੋਰ ਵੀ ਜਿੰਨੇ ਧਾਰਮਿਕ ਗ੍ਰੰਥ ਹੈ, ਉਹਦੇ ਵਿੱਚ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ, ਨਾ ਕਿ ਕਿਸੇ ਦਾ ਆਪਾਂ ਵਿਰੋਧ ਕਰ ਦਈਏ, ਕੋਈ ਨੀਵਾਂ ਕੋਈ ਉੱਚਾ, ਕਿਉਂਕਿ ਜਿਹੜਾ ਪਰਮਾਤਮਾ ਨੂੰ ਮੰਨਦਾ ਉਹ ਸਾਰੇ ਉੱਚੇ ਹੁੰਦੇ, ਕੋਈ ਨੀਵਾਂ ਨਹੀਂ ਹੁੰਦਾ। ਹੁਣ ਗੱਲ ਆ ਗਈ ਉੱਥੇ, ਜੇ ਹਨੂਮਾਨ ਨੂੰ ਪਤਾ ਹੁੰਦਾ ਵੀ ਆਹ ਸੰਜੀਵਨੀ ਬੂਟੀ ਆ, ਕੀ ਉਸ ਨੂੰ ਪਹਾੜ ਚੱਕਣ ਦੀ ਲੋੜ ਸੀ?
ਕੀ ਲੋੜ ਸੀ ਉਹਨੂੰ? ਨਹੀਂ। ਕਿਉਂ? ਕਿਉਂਕਿ ਉਹਨੂੰ ਪਤਾ ਨਹੀਂ ਸੀ ਵੀ ਸੰਜੀਵਨੀ ਬੂਟੀ ਕਿਹੜੀ ਆ, ਕਿਉਂਕਿ ਉਹ ਸਾਰੀਆਂ ਬੂਟੀਆਂ ਚਮਕ ਰਹੀਆਂ ਸੀ। ਅੱਜ ਜੇ ਗੱਲ ਕਰ ਲਈਏ ਸਾਨੂੰ, ਅੱਜ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਹੁਣ ਵੀ ਮੰਨਦੇ ਹਾਂ, ਹੁਣ ਵੀ ਸਤਿਕਾਰ ਕਰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਕਿਉਂਕਿ ਉਹ ਸਤਿਕਾਰਯੋਗ ਹੈ, ਸਤਿਕਾਰਯੋਗ ਰਹਿਣਾ। ਕਿਸੇ ਇੱਕ ਬੰਦੇ ਦੇ ਕਹਿਣ ਦੇ ਨਾਲ, ਕਿਸੇ ਦੋ ਬੰਦੇ ਦੇ ਕਹਿਣ ਨਾਲ ਉਹਦੀ ਕਿਸੇ ਦੀ ਇੱਜ਼ਤ ਘੱਟ ਨਹੀਂ ਜਾਣੀ ਤੇ ਉਹ ਸਤਿਕਾਰਯੋਗ ਹੀ ਰਹਿਣਾ। ਤੇ ਇਸ ਕਰਕੇ ਜਿਵੇਂ ਹਨੂਮਾਨ ਜੀ ਪਹਾੜ ਚੱਕ ਲਿਆਏ, ਸਾਡੇ ਬਜ਼ੁਰਗਾਂ ਨੂੰ ਨਹੀਂ ਸੀ ਪਤਾ, ਕਹਿ ਦਿਓ ਕਿ ਸਾਡੇ ਗੁਰੂ ਦੀ ਬਾਣੀ ਕਿਹੜੀ ਹੈ। ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਅੱਜ ਸਾਨੂੰ ਦੱਸ ਦਿੱਤਾ ਕਿ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਕਿਹੜਾ ਹੈ। ਸਾਡੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਹੀ ਰੱਖਿਆ। ਔਰ ਅਸੀਂ ਅੱਜ ਗੱਲ ਕਰਦੇ ਹਾਂ ਕਿ ਸਾਨੂੰ ਜੇਕਰ ਸਾਡੇ ਸਾਹਮਣੇ ਕੋਈ ਕਹੇਗਾ ਕਿ ਸਾਡੇ ਸਾਹਮਣੇ ਕੋਈ ਭਗਤ ਕਹੇਗਾ, ਉਸ ਨੂੰ ਅਸੀਂ ਮੂੰਹ ਦਾ ਉਹਦੇ ਮੂੰਹ ਤੇ ਜਵਾਬ ਦੇਵਾਂਗੇ ਵੀ ਭਾਈ ਭਗਤ ਕਹਿਣ ਦਾ ਜਵਾਬ ਕੀ ਹੁੰਦਾ, ਉਹਨੂੰ ਮੂੰਹ ਤੇ ਦੱਸਾਂਗੇ। ਜੇਕਰ ਅਸੀਂ ਜੇ ਚਾਹੁੰਦੇ ਹਾਂ ਸਾਡਾ ਸਤਿਕਾਰ ਹੋਵੇ ਤੇ ਸਾਡਾ ਸਤਿਕਾਰ ਰਵਿਦਾਸੀਆ ਧਰਮ ਦੇ ਵਿੱਚ ਹੈ। ਜਿੰਨੇ ਵੀ ਗੁਰੂ ਮਹਾਰਾਜ, ਜਿੰਨੇ ਵੀ ਸਾਰੇ ਸਾਡੇ ਡੇਰੇ ਹਨ ਜਾਂ ਜਿੰਨੇ ਵੀ ਹਨ, ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਿ ਆਓ ਅਸੀਂ ਇਸ ਗੱਲ ਤੇ ਬੈਠ ਕੇ ਉਹਨਾਂ ਨਾਲ ਗੱਲ ਕਰੀਏ, ਅਕਾਲ ਤਖਤ ਨਾਲ ਗੱਲ ਕਰੀਏ ਕਿ ਸਾਡੇ ਰਹਿਬਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਦਾ ਦਰਜਾ ਦਿੱਤਾ ਜਾਵੇ। ਜੇ ਨਹੀਂ ਦਰਜਾ ਦਿੱਤਾ ਜਾਂਦਾ ਤਾਂ ਅਸੀਂ ਬਾਈਕਾਟ ਵੀ ਕਰਾਂਗੇ ਇਹਨਾਂ ਦਾ, ਕਿਉਂਕਿ ਸਤਿਕਾਰ ਉਦੋਂ ਹੀ ਦਿੱਤਾ ਜਾਂਦਾ ਜਦੋਂ ਤੁਹਾਡਾ ਸਤਿਕਾਰ ਹੋਵੇਗਾ। ਜੇ ਤੁਹਾਡਾ ਸਤਿਕਾਰ ਨਹੀਂ ਹੈ ਤਾਂ ਫਿਰ ਤੁਹਾਨੂੰ ਵੀ ਸਤਿਕਾਰ ਦੇਣ ਦੀ ਲੋੜ ਨਹੀਂ ਹੈ ਕਿਸੇ ਨੂੰ। ਜੈ ਗੁਰਦੇਵ, ਧੰਨ ਗੁਰਦੇਵ।
ਅ, ਡਾਕਟਰ ਸਾਹਿਬ, ਜਿਹੜਾ ਸਤਿਕਾਰ ਮੰਗਦੇ ਆ ਗੁਰੂਆਂ ਲਈ, ਗੁਰੂਆਂ ਦੇ ਸਤਿਕਾਰ ਮੰਗਣ ਦੀ ਲੋੜ ਸਮਝਦੇ ਤੁਸੀਂ?
ਜੀ ਨਹੀਂ ਜੀ, ਆਪਾਂ ਉਹਨਾਂ ਕੋਲੋਂ ਕੋਈ ਨਹੀਂ ਮੰਗਣਾ ਚਾਹੁੰਦੇ ਜੀ, ਭੀਖ ਨਹੀਂ ਲੈਣੀ ਚਾਹੁੰਦੇ ਆਪਾਂ ਗੁਰੂਆਂ ਦੇ ਸਤਿਕਾਰ ਲਈ। ਤੇ ਸਾਡੇ ਬਾਪ ਹੈ, ਸਤਿਕਾਰ ਅਸੀਂ ਕਰਨਾ। ਔਲਾਦ ਨੇ ਬਾਪ ਦਾ ਸਤਿਕਾਰ ਕਰਨਾ ਤਾਂ ਕਿਸੇ ਕੋਲੋਂ ਭੀਖ ਮੰਗ ਕੇ ਸਤਿਕਾਰ ਨਹੀਂ ਲਿਆ ਜਾਂਦਾ। ਆਪਾਂ ਤਾਂ ਇਹ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਮਰਿਆਦਾ ਹੈ ਉਹਨੂੰ ਅਮਲੀ ਜਾਮਾ ਪਹਿਨਾਇਆ ਜਾਵੇ, ਕਿਉਂਕਿ ਅਕਾਲ ਤਖਤ ਦੀ ਮਰਿਆਦਾ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਨਿਸ਼ਾਨ ਸਾਹਿਬ ਖੰਡਾ ਹੋਣਾ ਚਾਹੀਦਾ। ਇਸ ਕਰਕੇ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉੱਥੇ ਖੰਡੇ ਦਾ ਨਿਸ਼ਾਨ ਸਾਹਿਬ ਝੁਲਾਇਆ ਜਾਵੇ, ਉਹਨਾਂ ਨੂੰ ਆਪਣੀ ਮਰਿਆਦਾ ਜਿਹੜੀ ਆ ਉਹ ਆਪਣੀ ਮਰਿਆਦਾ ਲਾਗੂ ਕੀਤੀ ਜਾਵੇ। ਆਪਾਂ ਨਹੀਂ ਕਹਿੰਦੇ ਕਿ ਸਾਨੂੰ ਸਤਿਕਾਰ ਸਾਡੇ ਕੋਲੋਂ ਦਿੱਤਾ ਜਾਵੇ, ਉਹ ਤਾਂ ਸਤਿਕਾਰ ਅਸੀਂ ਕਰਨਾ ਔਰ ਅਸੀਂ ਦੇਖਣਾ ਅਸੀਂ ਕਿਵੇਂ ਕਰਾਉਣਾ ਸਤਿਕਾਰ। ਤੇ ਸਾਨੂੰ ਕਿਸੇ ਦੇ ਕਹਿਣ ਦੇ ਨਾਲ ਕਿ ਜੇ ਅੱਜ ਅਕਾਲ ਤਖਤ ਦਾ ਜਥੇਦਾਰ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਜੀ ਤੇ ਕਹੇ ਕਿ ਮੈਂ ਗੁਰੂ ਰਵਿਦਾਸ ਮਹਾਰਾਜ ਨੂੰ ਅੱਜ ਤੋਂ ਗੁਰੂ ਕਹਿਣ ਦਾ ਐਲਾਨ ਕਰਦਾ, ਤੇ ਉਹਦੇ ਕਹਿਣ ਦੇ ਨਾਲ ਗੁਰੂ ਥੋੜ੍ਹੀ ਬਣ ਜਾਣੇ। ਗੁਰੂ ਤਾਂ ਅਸੀਂ ਪਹਿਲਾਂ ਹੀ ਬਣ ਚੁੱਕੇ ਹਾਂ। ਉਹ ਅਕਾਲ ਪੁਰਖ ਦੇ ਪਰਮਾਤਮਾ ਦਾ ਅਭੇਦ ਸਨ। ਉਹ ਗੁਰਬਾਣੀ 'ਚ ਵਿਖਿਆਨ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤਾਂ ਫਿਰ ਅਸੀਂ ਕੌਣ ਹੁੰਦੇ ਕਹਿਣ ਵਾਲੇ ਕਿ ਉਹ ਭਗਤ ਹੈ ਜਾਂ ਜਾਂ ਕੁਛ ਵੀ ਹੈਗਾ।
ਤੁਸੀਂ ਇਸ ਸੰਬੰਧ ਵਿੱਚ ਸ਼੍ਰੋਮਣੀ ਕਮੇਟੀ ਦੇ ਨਾਲ ਕੋਈ ਰਾਬਤਾ ਵੀ ਕੀਤਾ ਕਿ?
ਜੀ, ਅਸੀਂ ਕੱਲ੍ਹ ਨੰਬਰ ਲੈ ਕੇ ਕੱਲ੍ਹ ਜਥੇਦਾਰ ਸੌਰੀ ਜੋ ਅਕਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਨਾਲ ਕੱਲ੍ਹ ਕੋਸ਼ਿਸ਼ ਤਿੰਨ ਚਾਰ ਵਾਰ ਟਰਾਈ ਕੀਤੀ ਆ, ਤੇ ਬਾਅਦ ਵਿੱਚ ਉਹਨਾਂ ਦਾ ਰਿਪਲਾਈ ਆਇਆ ਤੇ ਅੱਜ ਉਹ ਸਮਾਂ ਦੇਣਗੇ। ਉਮੀਦ ਹੈ ਕਿ ਸਾਨੂੰ ਸਤਾਈ ਤਰੀਕ ਇਸ ਮਹੀਨੇ ਦੀ ਜਿਹੜੀ ਸਤਾਈ ਤਰੀਕ ਦੀ ਮੀਟਿੰਗ ਲਈ ਬੁਲਾਇਆ ਜਾ ਸਕਦਾ ਹੈ।
ਜੀ, ਤੇ ਉਸ ਮੀਟਿੰਗ ਵਿੱਚ ਕੀ ਵਿਚਾਰ ਵਟਾਂਦਰਾ ਹੋਇਆ?
ਉਸ ਮੀਟਿੰਗ ਵਿੱਚ ਵਿਚਾਰ ਤਾਂ ਇਹੀ ਚਰਚਾ ਹੋਵੇਗੀ ਕਿ ਵਖਰੇਵਾਂ ਨਾ ਪੈਦਾ ਹੋਵੇ, ਕੋਈ ਕਿਸੇ ਦੇ ਨਾਲ ਲੜਾਈ ਝਗੜੇ, ਕੋਈ ਦੂਤ ਵੈਰ ਨਾ ਪੈਦਾ ਹੋਵੇ, ਕਿਉਂਕਿ ਜੇਕਰ ਅੱਜ ਅਲੱਗ-ਅਲੱਗ ਧਰਮਾਂ ਦੇ ਗੁਰੂ ਘਰ, ਚਾਹੇ ਕੋਈ ਸੈਣੀ ਗੁਰਦੁਆਰਾ, ਕੋਈ ਸਿੰਘ ਸਭਾ ਗੁਰਦੁਆਰਾ, ਕੋਈ ਸੈਣੀ, ਅਲੱਗ-ਅਲੱਗ ਨਾਮਾਂ ਦੇ ਉੱਤੇ ਗੁਰਦੁਆਰਾ ਸਿੰਘ ਸਭਾ, ਗੁਰਦੁਆਰਾ ਨਾਨਕ ਸਾਹਿਬ, ਇੱਦਾਂ ਅਲੱਗ-ਅਲੱਗ ਗੁਰੂ ਗੋਬਿੰਦ ਸਿੰਘ ਗੁਰਦੁਆਰਾ, ਗੁਰੂ ਤੇਗ ਬਹਾਦਰ ਗੁਰਦੁਆਰਾ, ਅਲੱਗ-ਅਲੱਗ ਨਾਮਾਂ ਤੇ ਗੁਰੂ ਘਰ ਬਣ ਗਏ ਆ। ਉਹ ਬਣਨ ਦਾ ਕਾਰਨ ਹੀ ਇਹ ਹੈ ਕਿ ਉਹਨਾਂ ਨੇ ਆਪਣੇ ਦਿਲਾਂ ਦੇ ਅੰਦਰੋਂ ਜਿਹੜੇ ਸੌੜੀ ਸੋਚ ਦੇ ਮਾਲਕ ਜਿਹੜੇ ਅੱਜ ਉੱਥੇ ਕਾਬਜ਼ ਧਾਰੀ ਹੋ ਗਏ ਆ, ਉਹਨਾਂ ਨੇ ਆਪਣੇ ਅੰਦਰੋਂ ਸੌੜੀ ਸੋਚ ਨਹੀਂ ਛੱਡੀ, ਇਸੇ ਕਰਕੇ ਹੀ ਵੱਖਰੇ ਵੱਖਰੇ ਗੁਰੂ ਘਰ ਬਣੇ ਆ। ਮੈਂ ਤਾਂ ਇਹ ਕਹਿੰਦਾ ਕਿ ਥੋੜਾ ਸਮਾਂ ਹੋਰ ਹੈ, ਕਿਤੇ ਇਹ ਨਾ ਹੋ ਜਾਵੇ ਕਬੀਰ ਪੰਥੀ ਵੀ ਆਪਣਾ ਅਲੱਗ ਗ੍ਰੰਥ ਬਣਾ ਕੇ ਤੇ ਅਲੱਗ ਧਰਮ ਐਲਾਨ ਕਰ ਦੇਣ। ਲੱਗਦਾ ਹੈ ਕਿ ਉਹਨਾਂ ਦੀ ਤਿਆਰੀ ਚੱਲ ਰਹੀ ਹੈ, ਉਹ ਵੀ ਥੋੜੇ ਸਮੇਂ ਦੇ ਵਿੱਚ ਹੀ ਕਬੀਰ ਪੰਥ ਕਬੀਰ ਧਰਮ ਬਣਾਉਣ ਜਾ ਰਿਹਾ। ਤੇ ਇਹ ਥੋੜੀ ਵੀ ਜੇ ਆਪਾਂ ਕਿਸੇ ਨੇ ਰਾਮਗੜੀਏ ਦਾ ਅੰਮ੍ਰਿਤ ਛਕ ਲਿਆ ਤੇ ਉਹਨੂੰ ਰਾਮਗੜੀਆ ਸਿੱਖ ਕਹਿ ਲਈਏ, ਜੇ ਕਿਸੇ ਨੇ ਜੇ ਕਿਸੇ ਚਮਾਰ ਨੇ ਅੰਮ੍ਰਿਤ ਛਕ ਲਿਆ ਤੇ ਉਹਨੂੰ ਰਵਿਦਾਸੀਆ ਸਿੱਖ ਕਹਿ ਲਈਏ, ਵਾਲਮੀਕੀ ਛਕ ਲਿਆ ਤਾਂ ਮਜ਼੍ਹਬੀ ਸਿੱਖ। ਜਾਤ ਪਾਤ ਹੈ, ਗੁਰੂਆਂ ਨੇ ਜਾਤ ਪਾਤ ਖਤਮ ਕੀਤੀ ਹੈ, ਇਹ ਲੋਕ ਜਾਤ ਪਾਤ ਨੂੰ ਬੜਾਵਾ ਦੇ ਰਹੇ, ਆਪਾਂ ਜਾਤ ਪਾਤ ਖਤਮ ਕਰਨਾ ਚਾਹੁੰਦੇ ਹਾਂ। ਤੋ ਬਾਣੀ ਵਿੱਚ ਕਿਹਾ ਜਾਤ ਪਾਤ ਕੇ ਖੇਲ ਮੇ ਜੋ ਕੇਲਨ ਮੇ ਪਾਤ, ਜਿਹਦਾ ਕੇਲੇ ਦੀਆਂ ਛਿਲਕਾਂ ਉਧੇੜੀ ਜਾਓ ਉਧੇੜੀ ਜਾਓ ਤੇ ਜਾਤ ਨਿਕਲੀ ਜਾਂਦੀ। ਇਹਨਾਂ ਨੇ ਉਹ ਜਾਤ ਪਾਤ ਛੱਡੀ ਨਹੀਂ, ਗੁਰੂਆਂ ਨੇ ਤਾਂ ਜਾਤ ਪਾਤ ਦੇ ਖਿਲਾਫ ਸੰਘਰਸ਼ ਕੀਤਾ ਤੇ ਇਹਨਾਂ ਨੇ ਜਾਤ ਪਾਤ ਲੈ ਕੇ ਮੂਹਰੇ ਖੜੀ ਕਰਤੀ ਹੈ। ਗੁਰੂ ਦੇ ਅਨੁਆਈ ਨਹੀਂ ਹੋ ਸਕਦੇ, ਜਾਤ ਪਾਤ ਅਸੀਂ ਖਤਮ ਕਰਦੇ ਹਾਂ
ਤੁਸੀਂ ਪ੍ਰੈਸ ਨੋਟ ਦੇ ਵਿੱਚ ਜਿੱਦਾਂ ਡਾਕਟਰ ਬਾਬਾ ਸਾਹਿਬ ਦਾ ਅਹ, ਵੀ ਜ਼ਿਕਰ ਕੀਤਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਕੀ?
ਜੀ। ਦੇਖੋ, ਜਦੋਂ ਬਾਬਾ ਸਾਹਿਬ ਜੀ ਨੇ ਕਿਤੇ ਕਸਮ ਖਾਧੀ ਸੀ, ਉਹਨਾਂ ਨੇ ਉਸ ਵੇਲੇ ਕਸਮ ਖਾਧੀ ਸੀ, ਮਜਬੂਰ ਸੀ ਉਸ ਵੇਲੇ ਜਾਤ ਪਾਤ ਦੇ ਆਧਾਰ ਦੇ ਉੱਤੇ। ਉਹਨਾਂ ਨੇ ਕਸਮ ਖਾਧੀ ਸੀ ਕਿ ਮੈਂ ਜੰਮਿਆ ਹਿੰਦੂ ਜ਼ਰੂਰ ਹਾਂ, ਕਿਉਂਕਿ ਮੇਰੇ ਵੱਸ ਦੀ ਗੱਲ ਨਹੀਂ, ਜਨਮ ਲੈਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਲੇਕਿਨ ਮਰਨਾ ਇਨਸਾਨ ਦੇ ਵੱਸ ਵਿੱਚ ਹੁੰਦੀ। ਉਹਨਾਂ ਨੇ ਕਿਹਾ ਮੈਂ ਜਨਮਿਆ ਜ਼ਰੂਰ ਹੈ ਹਿੰਦੂ ਧਰਮ ਦੇ ਵਿੱਚ, ਲੇਕਿਨ ਮਰਾਂਗਾ ਹਿੰਦੂ ਨਹੀਂ। ਉਸ ਵੇਲੇ ਕਾਸਟਿਜ਼ਮ ਦੇ ਕਰਕੇ ਦੁਖੀ ਹੋ ਕੇ ਉਹਨਾਂ ਨੇ ਗੱਲ ਕਹੀ ਸੀ। ਤਾਂ ਇਸ ਕਰਕੇ ਜਦੋਂ ਉਹਨਾਂ ਨੇ ਦੇਖਿਆ ਕਿ ਕਾਸਟਿਜ਼ਮ ਜ਼ਿਆਦਾ, ਉਹਨਾਂ ਨੇ ਸਾਰੇ ਧਰਮਾਂ ਦੀ ਸਟੱਡੀ ਕੀਤੀ, ਉਹਨਾਂ ਨੇ ਮੁਸਲਿਮ ਧਰਮ ਦੀ ਵੀ ਸਟੱਡੀ ਕੀਤੀ, ਸਿੱਖ ਧਰਮ ਦੀ ਵੀ ਸਟੱਡੀ ਕੀਤੀ, ਸਾਰੇ ਧਰਮਾਂ ਦੀ ਸਟੱਡੀ ਕੀਤੀ ਔਰ ਮੁਸਲਮਾਨ ਧਰਮ ਵੱਲ ਵੀ ਗਏ। ਉੱਥੇ ਵੀ ਉਹਨਾਂ ਨੂੰ ਕੱਟੜਤਾ ਕੁਝ ਜ਼ਿਆਦਾ ਦਿਸੀ ਉਹਨਾਂ ਨੂੰ, ਤਾਂ ਫਿਰ ਉਹ ਸਿੱਖ ਧਰਮ ਵਿੱਚ ਵੀ ਗਏ। ਉਸ ਵੇਲੇ ਵੀ ਜਾਤ ਪਾਤ ਤੇ ਹੰਕਾਰੀ ਮਾਸਟਰ ਤਾਰਾ ਸਿੰਘ ਉਹਨਾਂ ਨੇ ਉਹਨਾਂ ਨੂੰ ਸਿੱਖ ਧਰਮ ਅਡਾਪਟ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਜੇਕਰ ਇਹ ਚੂੜੇ ਚਮਾਰਾਂ ਨੂੰ ਨਾਲ ਲੈ ਕੇ ਅੰਮ੍ਰਿਤ ਛਕ ਲਿਆ, ਸਿੱਖ ਧਰਮ ਅਡਾਪਟ ਕਰ ਲਿਆ, ਤੇ ਇਹਨਾਂ ਤੇ ਸਾਡੇ ਧਰਮ ਦੇ ਤਾਂ ਕਬਜ਼ੇ ਸੀ ਚੂੜੇ ਚਮਾਰਾਂ ਦਾ ਹੋ ਜਾਣਾ। ਤੇ ਬਾਬਾ ਸਾਹਿਬ ਨੂੰ ਮਜਬੂਰ ਹੋ ਕੇ ਉੱਥੇ ਉਸ ਵੇਲੇ ਬੁੱਧ ਧਰਮ ਵੱਲ ਜਾਣਾ ਪਿਆ ਸੀ। ਮਜਬੂਰੀ 'ਚ ਉਹਨਾਂ ਨੇ ਬੁੱਧ ਧਰਮ ਗ੍ਰਹਿਣ ਕੀਤਾ, ਖੁਸ਼ੀ ਨਾਲ ਨਹੀਂ। ਸੋ ਇਸ ਕਰਕੇ ਆਪਾਂ ਕਹਿੰਦੇ ਜਾਤ ਪਾਤ ਨਹੀਂ ਹੋਣੀ ਚਾਹੀਦੀ। ਕੋਈ ਵੀ ਧਰਮ ਹੈ, ਚਾਹੇ ਹਿੰਦੂ ਧਰਮ ਹੈ, ਕੋਈ ਵੀ ਧਰਮ ਹੈ, ਇਨਸਾਨ ਇਨਸਾਨ ਹੈ, ਇਨਸਾਨ ਨੂੰ ਇਨਸਾਨ ਸਮਝਣਾ ਚਾਹੀਦਾ, ਜਾਤ ਦੇ ਆਧਾਰ ਤੇ ਨਹੀਂ ਸਮਝਣਾ ਚਾਹੀਦਾ।
ਨਹੀਂ, ਜੇਕਰ ਉਹਨਾਂ ਨੇ ਬਾਬਾ ਅਹ, ਕਹਿਣ ਦਾ ਇਤਰਾਜ਼ ਜਤਾਇਆ, ਕਹਿੰਦੇ ਕਿ ਸੰਤਾਂ ਨੇ ਇਸ ਗੱਲ ਦਾ ਇਤਰਾਜ਼ ਕਰ ਦਿੱਤਾ ਨੇ ਕਿ ਬਾਬਾ ਕਹਿਣਾ ਜਾਂ ਬਾਬਾ ਜੀ ਕਹਿਣਾ ਅਹ, ਭਗਤ ਭਗਤ ਦਾ ਸ਼ਬਦ ਅਹ, ਗੁਰਬਾਣੀ ਦੇ ਹਿਸਾਬ ਨਾਲ ਭਗਤ ਵੱਡਾ ਕਹਾਇਆ ਜਾਂਦਾ ਕਿ ਬਾਬਾ ਕਹਾਇਆ ਜਾਂਦਾ ਕਿ ਸੰਤ ਕਹਾਇਆ ਜਾਂਦਾ?
ਜੀ। ਦੇਖੋ, ਗੱਲ ਵੱਡੇ ਛੋਟੇ ਦੀ ਨਹੀਂ, ਗੱਲ ਸਤਿਕਾਰ ਦੀ ਹੈ। ਇੱਕ ਮਨੁ ਸਿਮਰਤੀ ਆਉਂਦੀ ਹੈ, ਮਨੁ ਸਿਮਰਤੀ ਸਾਰੇ ਜਣੇ ਪੜ੍ਹੀ ਹੋਊਗੀ ਕਈਆਂ ਨੇ ਸ਼ਾਇਦ। ਉਹਦੇ ਵਿੱਚ ਇੱਕ ਗੱਲ ਆਉਂਦੀ, ਕਿਸੇ ਨੇ ਪੁੱਛਿਆ ਉਹਨਾਂ ਨੂੰ ਕਿ ਜੇਕਰ ਕੋਈ ਬ੍ਰਾਹਮਣ ਬ੍ਰਾਹਮਣ ਕੋਈ ਬੰਦਗੀ ਕਰਦਾ ਪਰਮਾਤਮਾ, ਤੁਸੀਂ ਉਹਨੂੰ ਕੀ ਕਹੋਗੇ? ਤਾਂ ਉਹਨਾਂ ਨੇ ਕਿਹਾ ਜੀ ਭਗਵਾਨ, ਗੁਰੂ ਦਾ ਦਰਜਾ ਦੇਵਾਂਗੇ ਉਹਨੂੰ, ਭਗਵਾਨ ਤਾਂ ਮੰਨਾਂਗੇ। ਔਰ ਜੇ ਕੋਈ ਕਹਿੰਦੇ ਕਸ਼ਤਰੀ ਕਰਦਾ ਤਾਂ ਉਹਨੂੰ ਉਹਨੂੰ ਅਸੀਂ ਰਿਸ਼ੀ ਕਵਾਂਗੇ। ਜੇ ਕੋਈ ਵੈਸ਼ ਕਰਦਾ ਉਹਨੂੰ ਮੁਨੀ ਕਵਾਂਗੇ। ਕਹਿੰਦੇ ਜੇ ਮੰਨ ਲਓ ਕੋਈ ਸ਼ੂਦਰ ਭਗਤੀ ਕਰ ਲੈਂਦਾ ਤਾਂ ਉਹਨੂੰ ਕੀ ਕਹਿੰਦੇ? ਉਹਨੂੰ ਭਗਤ ਕਵਾਂਗੇ। ਇਹ ਵੀ ਇੱਕ ਮਨੁਸਿਮਰਤੀ ਦੀ ਸੋਚ ਹੈ ਜਿਹੜਾ ਭਗਤ ਕਹਿ ਰਿਹਾ। ਅਸੀਂ ਇਹ ਨਹੀਂ ਕਹਿੰਦੇ ਕਿ ਭਗਤ ਵੱਡਾ ਜਾਂ ਸਤਿਗੁਰੂ ਵੱਡਾ, ਆਪਾਂ ਇਹ ਨਹੀਂ ਕਹਿੰਦੇ। ਜੇ ਇਹ ਗੱਲ ਆਉਂਦੀ ਆ ਤਾਂ ਕੀ ਉਹ ਮੰਨਣ ਨੂੰ ਤਿਆਰ ਹੈ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਦੀ ਉਹ ਭਗਤ ਕਹਿਣਗੇ? ਗੱਲ ਤਾਂ ਸੋਚ ਦੀ ਆ, ਆਪਾਂ ਭਗਤ ਦੀ ਸਤਿਗੁਰੂ ਦੀ ਗੱਲ ਨਹੀਂ ਕਰਦੇ, ਗੱਲ ਸੋਚ ਦੀ ਹੈ ਸਤਿਕਾਰ ਦੀ, ਕਿ ਆਪਾਂ ਸਤਿਕਾਰ ਕਿਸ ਤਰੀਕੇ ਨਾਲ ਕਿਸ ਚੀਜ਼ ਨਾਲ ਕਹਿੰਦੇ ਆ। ਆਪਾਂ ਅੱਜ ਦੇਖਦੇ ਆ ਐਸਸੀ ਐਸਟੀ ਐਕਟ ਦੇ ਪਰਚੇ ਹੁੰਦੇ ਆ, ਅੱਜ ਸ਼ਰੇਆਮ ਗਾਣੇ ਆਉਂਦੇ ਆ, ਰੋਬ ਚਮਾਰਾਂ ਦਾ, ਡੇਂਜਰ ਚਮਾਰ, ਅਣਖੀ ਚਮਾਰ, ਕਿੰਨੇ ਗਾਣੇ ਆਉਂਦੇ ਆ, ਲੇਕਿਨ ਕਹਿਣ ਦਾ ਨਜ਼ਰੀਆ ਅਲੱਗ-ਅਲੱਗ ਹੁੰਦਾ। ਕੋਈ ਕਹਿੰਦਾ ਉਹ ਚਮਾਰਾਂ, ਪਰਚਾ ਹੋ ਜਾਂਦਾ। ਤੇ ਰਿਸਪੈਕਟ ਕਰਨੀ ਹੈ, ਰਿਸਪੈਕਟ ਦੇ ਨਾਲ ਵੀ ਬੁਲਾਇਆ ਜਾ ਸਕਦਾ। ਗੱਲ ਰਿਸਪੈਕਟ ਦੀ ਆ, ਗੱਲ ਸਤਿਕਾਰ ਦੀ ਆ, ਗੱਲ ਇਹ ਨਹੀਂ ਕਿ ਤੁਸੀਂ ਕਿਸ ਤਰੀਕੇ ਨਾਲ ਬੁਲਾਉਂਦੇ ਹੋ। ਉਹ ਚੀਜ਼ ਜਿਹੜੀ ਆ ਕਿ ਉਹ ਸ਼੍ਰੋਮਣੀ ਕਮੇਟੀ ਦੇ ਵੱਲੋਂ ਅੱਜ ਤੱਕ, ਜਦੋਂ ਦੀ ਵੀ ਸ਼੍ਰੋਮਣੀ ਕਮੇਟੀ ਬਣੀ ਆ, ਅੱਜ ਤੱਕ ਉਹ ਨਹੀਂ ਮਿਲੀ।
ਤੁਹਾਡੇ ਅ, ਜਿੰਨੀਆਂ ਸਭਾਵਾਂ ਆਈਆਂ, ਤੁਹਾਨੂੰ ਇਹ ਲੱਗਦਾ ਹੈ ਕਿ ਭਗਤ ਕਿਹਾ ਜਾਂਦਾ ਹੈ ਤੇ ਨੀਚਾ ਵਿਖਾਲਣ ਦੇ ਲਈ ਹੀ ਕੀਤਾ
ਬਿਲਕੁਲ ਜੀ, ਬਿਲਕੁਲ ਬਿਲਕੁਲ ਨੀਚ ਦਿਖਾਉਣ ਦੇ ਲਈ ਹੀ ਕੀਤਾ ਜਾਂਦਾ। ਜੇ ਨਹੀਂ ਦਿਖਾਇਆ ਜਾਂਦਾ, ਅੱਜ ਤੱਕ ਅਕਾਲ ਤਖਤ ਦੇ ਉੱਤੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਨਾ ਮਨਾਇਆ ਜਾਂਦਾ, ਅੱਜ ਤੱਕ ਸਤਿਗੁਰੂ ਕਬੀਰ ਮਹਾਰਾਜ ਦਾ ਨਾ ਮਨਾਇਆ ਜਾਂਦਾ, ਅੱਜ ਤੱਕ ਬਾਬਾ ਫਰੀਦ ਜਾਂ ਹੋਰ ਜਿੰਨੇ ਵੀ ਮਹਾਂਪੁਰਸ਼ ਨੇ ਉਹਨਾਂ ਦਾ ਜਨਮ ਦਿਹਾੜਾ ਕਿਉਂ ਨਹੀਂ ਮਨਾਇਆ ਜਾਂਦਾ?
ਚਲੋ, ਅ, ਹਰਿਮੰਦਰ ਸਾਹਿਬ ਤੁਸੀਂ ਕਹਿੰਦੇ ਕੋਈ ਮਨਾਇਆ ਨਹੀਂ ਜਾਂਦਾ ਜੀ?
ਅਕਾਲ ਤਖਤ ਦੇ ਉੱਤੇ ਨਹੀਂ ਮਨਾਇਆ ਜਾਂਦਾ, ਅਕਾਲ ਤਖਤ ਦੇ ਉੱਤੇ ਨਹੀਂ ਮਨਾਇਆ ਜਾਂਦਾ।
ਨਹੀਂ, ਕਦੀ ਦਰਬਾਰ ਸਾਹਿਬ ਦੇ ਵਿੱਚ ਜਨਮ ਦਿਨ ਮਨਾਇਆ ਗਿਆ ਜੀ?
ਅਕਾਲ ਜੀ ਨਹੀਂ ਜੀ, ਦਰਬਾਰ ਸਾਹਿਬ ਦੇ ਪਿੱਛੇ ਇੱਕ ਛੋਟਾ ਹਾਲ ਹੈ। ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਮੰਨਦੇ, ਆਪਾਂ ਕਹਿੰਦੇ ਦਸਾਂ ਨੂੰ ਗੁਰੂ ਮੰਨਦੇ ਆਪਾਂ, ਲੇਕਿਨ ਬਾਣੀ ਵਿੱਚ ਛੇਆਂ ਛੇਆਂ ਦੀ ਆ ਜਿਨ੍ਹਾਂ ਨੂੰ ਆਪਾਂ ਗੁਰੂ ਮੰਨਦੇ ਆ, ਚਾਰਾਂ ਦੀ ਬਾਣੀ ਨਹੀਂ ਹੈਗੀ। ਲੇਕਿਨ ਉਹਨਾਂ ਚਾਰਾਂ ਦੇ ਵੀ ਜਨਮ ਦਿਹਾੜੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਜਿਨ੍ਹਾਂ ਦੀ ਬਾਣੀ ਵੀ ਹੈ ਨਹੀਂ ਗ੍ਰੰਥ ਸਾਹਿਬ ਦੇ ਵਿੱਚ।
ਮਤਲਬ ਕਦੀ ਗੁਰੂ ਰਵਿਦਾਸ ਦਾ ਜਨਮ ਦਿਨ ਨਹੀਂ ਮਨਾਇਆ?
ਨਹੀਂ ਜੀ, ਅਕਾਲ ਤਖਤ ਦੀ ਬੈਕ ਸਾਈਡ ਤੇ ਮੰਜੀ ਸਾਹਿਬ ਹੈ, ਉੱਥੇ ਮਨਾਇਆ ਮਨਾਇਆ ਉਹ ਵੀ ਤਿੰਨ ਸਾਲ ਹੋਏ ਸ਼ੁਰੂ ਕੀਤਾ, ਤਿੰਨ ਸਾਲ ਤੋਂ ਸ਼ੁਰੂ ਕੀਤਾ ਉਹਨਾਂ ਨੇ, ਨਹੀਂ ਤੇ ਕਦੀ ਨਹੀਂ ਮਨਾਇਆ ਜੀ ਉਹਨਾਂ ਨੇ। ਅਕਾਲ ਤਖਤ ਦੇ ਉੱਤੇ ਅੱਜ ਤੱਕ ਨਹੀਂ ਮਨਾਇਆ ਜਾਂਦਾ, ਅਕਾਲ ਤਖਤ ਤੇ ਦਸਾਂ ਹੀ ਗੁਰੂਆਂ ਦਾ ਮਨਾਇਆ ਜਾਂਦਾ।
ਮੰਨ ਲਓ ਇਹ ਇਹ ਚਿੱਠੀ ਕਦੇ ਵੀ ਕੱਢੀ ਸਿੰਘ ਸਭਾਵਾਂ ਗੁਰਦੁਆਰਿਆਂ ਨੂੰ ਕਿ ਅ, ਕਬੀਰ ਸਾਹਿਬ ਮਹਾਰਾਜ ਦਾ ਜਾਂ ਸੰਤ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਜਾਂ ਨਗਰ ਕੀਰਤਨ।
ਅੱਜ ਤੱਕ ਨਹੀਂ ਉਹਨੇ ਜਾਰੀ ਕੀਤਾ ਜੀ। ਜੀ ਨਹੀਂ, ਕਿਤੇ ਕਿਸੇ ਆਪਾਂ ਜਲੰਧਰ 'ਚ ਲਾ ਲਈਏ, ਆਪਾਂ ਦੂਰ ਕੀ ਜਾਣਾ, ਜਲੰਧਰ 'ਚ ਕਿੰਨੇ ਗੁਰਦੁਆਰੇ ਨੇ ਸਿੰਘ ਸਭਾ ਦੇ, ਕਦੀ ਤੁਸੀਂ ਵੇਖਿਆ ਕਿ ਕਿਸੇ ਗੁਰੂ ਘਰ ਦੇ ਅੰਦਰ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਮਨਾਇਆ ਗਿਆ ਹੋਵੇ? ਲੇਕਿਨ ਮੈਂ ਹਜ਼ਾਰਾਂ ਹੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਦਿਖਾ ਸਕਦਾ ਜਿੱਥੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵੀ ਜਨਮ ਦਿਹਾੜਾ ਮਨਾਇਆ ਜਾਂਦਾ, ਗੁਰੂ ਗੋਬਿੰਦ ਸਿੰਘ ਜੀ ਦਾ ਵੀ ਜਨਮ ਦਿਹਾੜਾ ਮਨਾਇਆ ਜਾਂਦਾ, ਗੁਰੂ ਤੇਗ ਬਹਾਦਰ ਦਾ ਵੀ ਮਨਾਇਆ ਜਾਂਦਾ। ਮੈਂ ਹਜ਼ਾਰਾਂ ਹੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਦਿਖਾ ਸਕਦਾ ਜਿੱਥੇ ਮਨਾਏ ਜਾਂਦੇ ਆ। ਅਸੀਂ ਮਨਾਉਂਦੇ ਆ, ਅਸੀਂ ਫਰਕ ਨਹੀਂ, ਅਸੀਂ ਸਤਿਕਾਰ ਕਰਦੇ ਹਾਂ ਸਾਰੇ ਮਹਾਂਪੁਰਸ਼ਾਂ ਦਾ, ਸਾਰੇ ਗੁਰੂਆਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਅਣਗੌਲਿਆ ਕੀਤਾ ਗਿਆ ਸਾਰੇ ਰਹਿਬਰਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਆਧਾਰ ਤੇ। ਜੇ ਅੱਜ ਉਹ ਕਹਿੰਦੇ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਿਹਾ, ਤਾਂ ਆਪਾਂ ਕਹਿੰਦੇ ਤਾਂ ਭਾਈ ਠੀਕ ਹੈ। ਆਪਾਂ ਪਹਿਲੇ ਕਹਿੰਦੇ ਆਪਣੀ ਮਰਿਆਦਾ ਤਾਂ ਲਾਗੂ ਕਰੋ, ਜਿੱਥੇ ਜਿੱਥੇ ਵੀ ਹੈਗੇ ਆ ਮਰਿਆਦਾ ਲਾਗੂ ਕਰੋ, ਤੁਸੀਂ ਕਰੋ, ਜਿੱਥੇ ਜਿੱਥੇ ਗ੍ਰੰਥ ਸਾਹਿਬ ਪਏ ਆ ਉੱਥੇ ਚੜਾਓ ਨਿਸ਼ਾਨ ਸਾਹਿਬ ਖੰਡੇ ਸਾਹਿਬ ਦੇ।
ਚੜਾਓ ਉੱਥੇ ਲਿਜਾ ਕੇ ਆਪਣੇ ਪਾਠੀ ਬਿਠਾਓ ਉੱਥੇ ਤੇ ਕਰਾਓ ਆਪਣੀ ਮਰਿਆਦਾ ਲਾਗੂ। ਜੇ ਮਰਿਆਦਾ ਲਾਗੂ ਕਰਨੀ ਤਾਂ ਇੱਕ ਮਿੱਕ ਲਾਗੂ ਹੋਣੀ ਚਾਹੀਦੀ ਆ, ਜੇ ਨਹੀਂ ਤਾਂ ਇੱਕ ਨੂੰ ਧਾਰਮਿਕ ਬਣਾ ਕੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਹੋਣਾ ਚਾਹੀਦਾ, ਬਰਾਬਰਤਾ ਹੋਣੀ ਚਾਹੀਦੀ ਆ।
ਜੇ ਜੇ ਤੁਹਾਡੀ ਗੱਲ ਜਿਹੜੀ ਆ ਉਹ ਨਹੀਂ ਮੰਨੀ ਜਾਂਦੀ ਸ਼੍ਰੋਮਣੀ ਕਮੇਟੀ ਵੱਲੋਂ, ਤਾਂ ਤੁਹਾਡੀ ਅਗਲੀ ਕੀ ਰਣਨੀਤੀ ਹੈ?
ਤੁਸੀਂ ਇਹ ਦੇਖ ਲਓ ਕਿ ਮਹੱਲੇ ਦੇ ਵਿੱਚ ਇੱਕ ਘਰ ਦੇ ਮੂਹਰੇ ਨਾਲੀ ਵਗਦੀ ਹੁੰਦੀ ਹੈ ਨਾ, ਉਹਦੇ ਵਿੱਚ ਗੁਆਂਢੀਆਂ ਦਾ ਕੂੜਾ ਆ ਜਾਵੇ ਤਾਂ ਲੜਾਈ ਹੋ ਜਾਂਦੀ ਆ। ਜਦੋਂ ਪੰਚਾਇਤ ਦੇ ਵਿੱਚ ਲੜਾਈ ਜਾਂਦੀ ਹੈ, ਜੇ ਨਹੀਂ ਸਤਿਕਾਰ ਮਿਲਦਾ ਉਹ ਥਾਣੇ ਕਚਹਿਰੀ ਜਾਂਦੇ ਆ, ਆਖਰ ਤੱਕ ਲੜਾਈ ਲੜਦੇ ਨਾ ਸਤਿਕਾਰ ਲਈ। ਤੇ ਅਸੀਂ ਵੀ ਆਪਣੇ ਬਾਪ ਦੇ ਸਤਿਕਾਰ ਲਈ ਜਿੱਥੇ ਤੱਕ ਸਾਡੇ ਕੋਲ ਜਾ ਹੋਇਆ ਜਾਵਾਂਗੇ। ਆਪਾਂ ਆਪਾਂ ਆਪਣੇ ਬਾਪ ਦਾ ਸਤਿਕਾਰ ਚਾਹੁੰਦੇ ਹਾਂ, ਸਾਰੇ ਹੀ ਮਹਾਂਪੁਰਸ਼ਾਂ ਦਾ ਸਤਿਕਾਰ ਚਾਹੁੰਦੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜਦੋਂ ਅਸੀਂ ਸਤਿਕਾਰ ਕਰਦੇ ਹਾਂ, ਆਟੋਮੈਟਿਕਲੀ ਜੇ ਅਸੀਂ ਤੁਹਾਡੇ ਬਾਪ ਦਾ ਸਤਿਕਾਰ ਕਰਦੇ, ਤੁਹਾਡਾ ਵੀ ਫਰਜ਼ ਬਣਦਾ ਸਾਡੇ ਬਾਪ ਦਾ ਸਤਿਕਾਰ ਕਰਨਾ।
ਲੱਗਦਾ ਨਹੀਂ ਕਿ ਜੇ ਤੁਹਾਡੀ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਨਾਲ ਗੱਲ ਹੋ ਗਈ ਸੀ, ਪ੍ਰਧਾਨ ਸਾਹਿਬ ਨਾਲ ਗੱਲ ਹੋ ਗਈ ਸੀ ਕਿ ਤੁਹਾਡੀ ਕਾਨਫਰੰਸ ਆ, ਅਸੀਂ ਉਦੋਂ ਤੱਕ
ਜੀ ਨਹੀਂ, ਇਸ ਟੌਪਿਕ ਤੇ ਗੱਲ ਨਹੀਂ ਹੋਈ, ਸਿਰਫ ਇੰਨੀ ਗੱਲ ਕੱਲ ਹੋਈ ਹੈ ਕਿ ਪ੍ਰਧਾਨ ਸਾਹਿਬ ਬਿਜ਼ੀ ਹੈ, ਜਿਹੜੇ ਉਹਨਾਂ ਦੇ ਹੋਣਗੇ ਪੀਏ, ਉਹਨਾਂ ਨੇ ਵੀ ਪ੍ਰਧਾਨ ਸਾਹਿਬ ਬਿਜ਼ੀ ਹੈ, ਤੁਹਾਡੇ ਨਾਲ ਕੱਲ ਗੱਲ ਕਰਕੇ ਤੇ ਤੁਹਾਡੇ ਸਮਾਂ ਦੇਣਗੇ, ਆਹ ਗੱਲ ਹੋਈ ਸੀ। ਇਹ ਨਹੀਂ ਪਤਾ ਵੀ ਸਮਾਂ ਦੇਣਾ ਜਾਂ ਨਹੀਂ ਦੇਣਾ, ਗੱਲ ਵੱਖਰੀ ਆ, ਇਹ ਨਹੀਂ ਪਤਾ ਦੇਣਾ ਜਾਂ ਨਹੀਂ ਦੇਣਾ।
ਹੁਣ ਤੁਸੀਂ ਸਤਾਈ ਤਰੀਕ ਤੱਕ ਵੇਟ ਕਰੋਗੇ ਉਹਨਾਂ ਦੇ?
ਨਹੀਂ, ਸਤਾਈ ਤੱਕ ਨਹੀਂ, ਉਹ ਤਾਂ ਅਸੀਂ ਤਾਂ ਵੇਟ ਅੱਜ ਵੀ ਅਸੀਂ ਤਾਂ ਵੇਟ ਹੀ ਕਰਦੇ ਜਾਂਦੇ। ਚਿੱਠੀ ਤੇਰਾਂ ਤਰੀਕ ਦੀ ਜਾਰੀ ਹੋਈ ਆ, ਉਦੋਂ ਦੀ ਅਸੀਂ ਗੱਲ ਕੀਤੀ ਹੋਈ ਆ, ਅਸੀਂ ਆਪਣੇ ਸੰਤ ਸਮਾਜ ਨਾਲ ਵੀ ਸਾਰਿਆਂ ਨਾਲ ਗੱਲ ਕੀਤੀ ਆ। ਔਰ ਉਹਨਾਂ ਨੇ ਕਿਉਂਕਿ ਇਹ ਲੈਟਰ ਜਿਹੜੀ ਆ ਸਾਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਦਿੱਤੀ ਆ। ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਇੱਕ ਕੈਸਟ ਕੱਢੀ ਆ ਗੁਰੂ ਪਿਛਲੇ ਦਿਨੀ ਕਿ ਗੁਰੂ ਰਵਿਦਾਸ ਦੇ ਪਾਟੇ ਹੋਏ ਕੱਪੜੇ, ਗੁਰੂ ਰਵਿਦਾਸ ਦੇ ਪਾਟੇ ਹੋਏ ਕੱਪੜੇ ਅੰਦਰੋਂ ਰੇਸ਼ਮੀ ਰੇਸ਼ਮ, ਉਹਨਾਂ ਨੇ ਇਹ ਕੈਸਟ ਕੱਢੀ, ਕਥਾ ਦੀ ਕੱਢੀ ਆ। ਜਦੋਂ ਅਸੀਂ ਉਹਨਾਂ ਇਸ ਟੌਪਿਕ ਤੇ ਗੱਲ ਕੀਤੀ ਤਾਂ ਉਹਨੇ ਫਿਰ ਮੈਨੂੰ ਕਹਿੰਦਾ ਜੀ ਮੈਨੂੰ ਅਕਾਲ ਤਖਤ ਦਾ ਹੁਕਮ ਆ। ਉਹਨੇ ਮੈਨੂੰ ਚਿੱਠੀ ਭੇਜਤੀ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਚਿੱਠੀ ਭੇਜੀ ਹੈ, ਉਹਨੇ ਚਿੱਠੀ ਭੇਜਤੀ ਵੀ ਆਹ ਚਿੱਠੀ ਆ ਜੀ ਜਾਰੀ ਹੋਈ, ਅਸੀਂ ਇਹਦੇ ਆਧਾਰ ਤੇ ਕਰ ਰਹੇ ਹਾਂ, ਅਸੀਂ ਆਪਣੇ ਤੌਰ ਤੇ ਨਹੀਂ ਗੁਰੂ ਲਿਖ ਸਕਦੇ, ਨਹੀਂ ਸਤਿਗੁਰੂ ਲਿਖ ਸਕਦੇ, ਵੀ ਅਕਾਲ ਤਖਤ ਦੇ ਜੋ ਹੈੱਡ ਗ੍ਰੰਥੀ ਆ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਦੀ ਚਿੱਠੀ ਆ। ਉਹਨੇ ਦੋ ਚਿੱਠੀਆਂ ਭੇਜੀਆਂ ਆਪਾਂ ਨੂੰ। ਚਲੋ ਆਪਾਂ ਇੱਕ ਚਿੱਠੀ ਸਾਰਿਆਂ ਸਾਹਮਣੇ ਲੈਂਦੀ, ਦੂਜੀ ਚਿੱਠੀ ਵੀ ਆ, ਦੂਜੀ ਚਿੱਠੀ ਵੀ ਉਹਨਾਂ ਨੇ ਭੇਜੀ ਆ ਜਿਹੜੀ ਕੀਰਤਨੀਆਂ ਬਾਰੇ, ਹੋਰ ਵੀ ਗੁਰੂ ਘਰਾਂ ਦੀਆਂ ਮਰਿਆਦਾ ਬਾਰੇ ਵੀ ਆ, ਉਹ ਵੀ ਉਹਨਾਂ ਨੇ ਜਾਰੀ ਕੀਤੀ। ਅਸੀਂ ਲਾਗੂ ਕਰਾਂਗੇ, ਅਸੀਂ ਉਹ ਆਪਣੇ ਡੇਰਿਆਂ ਵਿੱਚ ਵੀ ਸਾਰਿਆਂ 'ਚ ਭੇਜਤੀ ਆ। ਤੇ ਆਪਾਂ ਤਾਂ ਉਹਨਾਂ ਨੂੰ ਵੀ ਕਹਾਂਗੇ ਭਾਈ ਜਾਂ ਤਾਂ ਇੱਕ ਪਾਸੇ ਹੋ ਜਾਓ, ਜਾਂ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਰੱਖ ਕੇ ਬੈਠੇ ਹੋ ਉਹਨਾਂ ਦੀ ਮਰਿਆਦਾ ਨੂੰ ਅਡਾਪਟ ਕਰੋ, ਦੋ ਪਾਸੇ ਨਾ ਹੋਵੋ, ਇੱਕ ਪਾਸੇ ਹੋ ਜਾਓ, ਜਾਂ ਇੱਧਰ ਹੋ ਜਾਓ ਜਾਂ ਉੱਧਰ ਹੋ ਜਾਓ। ਮਰਿਆਦਾ ਇੱਕ ਦੀ ਲਾਗੂ ਕਰਨੀ ਪੈਣੀ ਆ, ਜਾਂ ਰਵਿਦਾਸੀਆ ਧਰਮ ਦੀ ਮਰਿਆਦਾ ਲਾਗੂ ਕਰਨੀ ਪੈਣੀ ਆ। ਜੇ ਤੁਸੀਂ ਗੁਰੂ ਰਵਿਦਾਸ ਮਹਾਰਾਜ ਮੰਨਦੇ ਤਾਂ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਮੁਤਾਬਕ ਚੱਲੋ। ਜੇ ਗੁਰੂ ਗ੍ਰੰਥ ਸਾਹਿਬ ਰੱਖ ਕੇ ਬੈਠੇ ਆ ਤਾਂ ਫਿਰ ਸਿੱਖ ਧਰਮ ਦੀ ਮਰਿਆਦਾ ਜਿਹੜੀ ਵੀ ਹੈਗੀ ਆ, ਚਾਹੇ ਉਹ ਚੰਗੀ ਆ ਚਾਹੇ ਮਾੜੀ ਆ, ਆਪਾਂ ਨੂੰ ਚੰਗੀ ਕਵਾਂਗੇ, ਉਹਨਾਂ ਨੇ ਚੰਗੀ, ਕੋਈ ਧਰਮ ਕੋਈ ਮਾੜਾ ਨਹੀਂ ਹੁੰਦਾ, ਧਰਮ ਨੂੰ ਚਲਾਉਣ ਵਾਲੇ ਮਾੜੇ ਹੁੰਦੇ ਆ, ਉਹ ਮਰਿਆਦਾ ਦੇ ਅਨੁਸਾਰ ਚੱਲੋ।
ਨਹੀਂ, ਮਰਿਆਦਾ ਤਾਂ ਹੋਣੀ ਵੀ ਚਾਹੀਦੀ ਹੈ ਬਾਬਾ, ਮਰਿਆਦਾ ਹੋਣੀ ਵੀ ਚਾਹੀਦੀ ਹੈ, ਭਾਵੇਂ ਕਿਤੇ ਵੀ ਆ ਗੁਰੂ ਗ੍ਰੰਥ ਸਾਹਿਬ
ਮੈਂ ਕਿਹਾ ਮਰਿਆਦਾ ਯਾਰ, ਅਲੱਗ-ਅਲੱਗ ਧਰਮ ਚਲਾਉਣ ਦੇ ਅਲੱਗ-ਅਲੱਗ ਮਰਿਆਦਾਵਾਂ ਹੁੰਦੀਆਂ। ਅਸੀਂ ਰਵਿਦਾਸੀਆ ਰਵਿਦਾਸੀਆ ਧਰਮ ਚਲਾਉਂਦੇ ਹਾਂ। ਰਵਿਦਾਸੀਆ ਧਰਮ ਦੀਆਂ ਮਰਿਆਦਾ ਕਿ ਸਤਿਕਾਰ ਕਰਨਾ, ਹਰ ਇੱਕ ਇਨਸਾਨ ਨੂੰ ਬਰਾਬਰ ਰੱਖਣਾ, ਕਿਸੇ ਨੂੰ ਜਾਤ ਪਾਤ ਨਹੀਂ। ਕਹਿੰਦੇ ਜੇ ਕੋਈ ਵਾਲਮੀਕੀ ਰਵਿਦਾਸੀਆ ਧਰਮ ਅਡਾਪਟ ਕਰਦਾ, ਉਹਨੂੰ ਵਾਲਮੀਕੀ ਰਵਿਦਾਸੀਆ ਨਹੀਂ ਕਿਹਾ ਜਾਂਦਾ, ਕੱਲਾ ਰਵਿਦਾਸੀਆ। ਜੇ ਕੋਈ ਝੀਊਰ ਵਾਲਮੀਕੀ ਝੀਊਰ ਰਵਿਦਾਸੀਆ ਬਣਦਾ, ਕੱਲਾ ਰਵਿਦਾਸੀਆ, ਨੋ ਝੀਊਰ ਰਵਿਦਾਸੀਆ। ਜੇਕਰ ਕੋਈ ਰਾਮਗੜੀਆ ਰਵਿਦਾਸੀਆ ਬਣਦਾ ਤੇ ਨੋਟ ਰਾਮਗੜੀਆ ਰਵਿਦਾਸੀਆ। ਜੇ ਕੋਈ ਤਰਖਾਣ ਬਣਦਾ, ਸਿਰਫ ਰਵਿਦਾਸੀਆ। ਜਾਤ ਪਾਤ ਖਤਮ ਹੋਣੀ ਚਾਹੀਦੀ ਹੈ, ਮਰਿਆਦਾ ਸਭ ਦਾ ਸਤਿਕਾਰ ਹੋਣਾ ਚਾਹੀਦਾ। ਜੇਕਰ ਅਸੀਂ ਗੋਲਕ ਵਿੱਚ ਮਾਇਆ ਦੇ ਲਈ ਜਾਤ ਪਾਤ ਨਹੀਂ ਦੇਖਦੇ ਨਾ, ਤਾਂ ਫਿਰ ਸੇਵਾ ਦੇ ਵਿੱਚ ਵੀ, ਸਤਿਕਾਰ ਦੇ ਵਿੱਚ ਵੀ ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ। ਜਿਹੜੇ ਵੀ ਕਾਨੂੰਨ ਦੇ, ਜੇ ਦੇਸ਼ ਚੱਲਦਾ, ਦੇਸ਼ ਸੰਵਿਧਾਨ ਦੇ ਮੁਤਾਬਕ ਚੱਲਦਾ, ਸੰਵਿਧਾਨ ਦੀਆਂ ਮਰਿਆਦਾਵਾਂ। ਜੇ ਬੁੱਧ ਧਰਮ ਚੱਲਦਾ, ਬੁੱਧ ਧਰਮ ਦੀਆਂ ਬਾਈ ਪ੍ਰਤਿਗਿਆਵਾਂ, ਉਹਦੀਆਂ ਮਰਿਆਦਾਵਾਂ। ਸਿੱਖ ਧਰਮ ਚੱਲਦਾ, ਸਿੱਖ ਧਰਮ ਦੀ ਰਹਿਤ ਮਰਿਆਦਾ, ਉਹ ਰਹਿਤ ਮਰਿਆਦਾ ਜਿਹੜੀ ਵੀ ਉਹਨਾਂ ਦੀ ਬਣੀ ਹੋਈ ਆ, ਉਸ ਮਰਿਆਦਾ ਮੁਤਾਬਕ ਹੀ ਚੱਲਣਾ ਚਾਹੀਦਾ।